ਅਸੀਂ ਜੋ ਪਹਿਲਾਂ ਡਿੱਗਾ ਸੀ, ਕੋਠਿਆਂ ਤੇ ਚੜ੍ਹ ਗਿਆ ਸਾਡੇ।
ਚਾਰ ਜਗ੍ਹਾ ਤੇ ਡਿੱਗਿਆ ਜੀ, ਚਾਰ ਜਗ੍ਹਾ ਤੇ ਲਾਗੇ ਲਾਗੇ। ਆਹ ਟੋਇਆ ਦੇਖੋ।
ਅਸੀਂ ਮਰ ਮੁਰ ਜਾਣਾ ਵਾ, ਤੁਸੀਂ ਆ ਜਾਓ।
ਹੋਰ ਬੜਾ ਬੜਾ ਤਗੜੇ ਟੋਏ ਪਏ ਦੇ ਆ, ਬੜੇ ਬੜੇ ਤਗੜੇ ਟੋਏ ਪਏ ਆ। ਰਾਜੂ ਛਿਛਰੇ, ਬੜੀ ਦੁਨੀਆ।
ਇੱਕ ਟੋਇਆ ਆਹ ਆ ਜੀ, ਦੂਜਾ ਅਗਲੇ ਪਾਸੇ ਆ। ਜਿਸ ਤਰ੍ਹਾਂ ਲੰਘਦਾ ਗਿਆ ਜਾਂ ਸੁੱਟਦਾ ਗਿਆ ਆ, ਉਦਾਂ ਹੀ ਲਾਈਨ ਸਿਰ ਹੀ ਚਾਰ ਟੋਏ ਆ ਬੜੇ ਬੜੇ ਤਗੜੇ। ਆਹ ਤਾਰਾਂ ਵੀ ਟੁੱਟੀਆਂ ਬਿਜਲੀ ਦੀਆਂ। ਇਹ ਤੁਸੀਂ ਧਮਾਕੇ ਦਾ ਇੰਪੈਕਟ ਦੇਖੋ ਕਿ ਬਿਜਲੀ ਦੀਆਂ ਤਾਰਾਂ ਟੁੱਟ ਗਈਆਂ, ਕਿੱਡਾ ਜ਼ਬਰਦਸਤ ਧਮਾਕਾ ਹੋਏਗਾ। ਤੇ ਬਰੂਦ ਦੀ ਸਮੈਲ ਜਿਹੜੀ ਆ ਅਜੇ ਵੀ ਹਵਾ ਦੇ ਵਿੱਚ ਆ। ਉਹ ਘਰ ਦੇ ਸ਼ੀਸ਼ੇ ਟੁੱਟ ਗਏ ਆ, ਸਾਹਮਣੇ ਘਰ ਦਿਖਣ ਡਿਆ ਜਿਹੜਾ, ਇੰਨਾ ਜ਼ਬਰਦਸਤ ਧਮਾਕਾ ਸੀਗਾ। ਇੱਥੇ ਖੇਤਾਂ 'ਚ ਦੱਸਿਆ ਜਾ ਰਿਹਾ ਕਿ ਰਾਤ ਦਾ ਕੁਛ ਇੰਪੈਕਟ ਡਿੱਗਿਆ ਆ। ਕਾਫੀ ਦੁਨੀਆ ਇਕੱਠੀ ਹੋਈ ਆ। ਪਿੰਡ ਛਿਛਰਾ ਰਾਜੂ ਬਿੱਲੇ ਦੇ ਨਜ਼ਦੀਕ ਖੇਤਾਂ ਦੇ ਵਿੱਚ ਰਾਤ ਕੋਈ ਇੰਪੈਕਟ ਡਿੱਗੇ ਆ। ਕਾਫੀ ਦੁਨੀਆ ਇਕੱਠੀ ਹੋਈ ਹੈ ਦੇਖਣ ਵਾਸਤੇ ਤੇ ਨਜ਼ਦੀਕ ਜਾ ਕੇ ਤੁਹਾਨੂੰ ਦਿਖਾਵਾਂਗੇ।
ਉਹ ਜਿਹੜਾ ਬਾਗੜੀਆਂ ਨੂੰ
ਬੜੀ ਬੜੀ ਦੂਰੋਂ ਸੰਗਤ ਆਉਂਦੀ।
ਇੱਥੇ ਲਾ ਕੇ ਚੱਲ ਜਾਓ, ਬਾਹਰ ਕੀ ਕਰਨਾ ਜੇ, ਇੱਥੇ ਰਸ਼ ਚ ਕਾਹਲੀ ਫਸੋਗੇ?
ਰਸਤਾ ਹੀ ਬੰਦ ਹੋ ਗਿਆ ਭਾਈ, ਦੇਖਿਓ ਮਾੜਾ ਜਿਹਾ।
ਇਹ ਕੈਮਰਾ ਪਏ ਤਾਂ ਏਦਾਂ ਹੋਇਆ ਵਾ।
ਸਾਡੀ ਵਾਰੀ ਆਈ ਤਾਂ ਨਿਕਲ
ਇੱਥੇ ਲਾ ਦੇ।
ਇਹ ਡਿਫੈਂਸ ਮਿਨਿਸਟਰ ਦੀ ਗੱਡੀ ਆ।
ਬੰਬ ਚਲਾ ਕੇ ਲਾਗੇ ਬੈਠੇ ਹੁੰਦੇ ਫੌਜੀ ਆਪਣੇ, ਮਲਬਾ ਇਕੱਠਾ ਕਰ ਲੈ।
ਆ ਉਹਨੂੰ ਕੱਢ ਦਵਾਂ।
ਉਹ ਭਲਾ ਜਾ ਕੇ ਦਿਖਾ ਲਿਆ ਜਾਵੇ, ਮਿਜ਼ਾਈਲ ਠੁਕੀ ਗਿਆ।
ਰੰਗ ਹੀ ਉੱਡ ਗਿਆ ਮਿਸਾਈਲ ਦਾ।
ਦੂਰੋਂ ਤੋਂ ਖਾਲੀ ਜਾਉਣਾ।
ਹੈ ਵੀ ਕੋਈ ਨਾ ਕਿਸੇ ਨੇ ਕਹੀ ਨਾਲ ਟੋਇਆ ਮਾਰਿਆ।
ਐਡੀ ਨੂੰ ਵੀ ਲੈ ਆਉਣਾ ਸੀ।
ਸ਼ੀਸ਼ੇ ਟੁੱਟ ਗਏ।
ਇੱਥੇ ਡਿੱਗਿਆ ਜੀ ਇੰਪੈਕਟ, ਪਿੰਡ ਸ਼ਿਸ਼ਰਾ ਰਾਜੂ ਬੇਲੇ ਦੇ ਨਜ਼ਦੀਕ। ਉਹ ਘਰ ਦੇ ਸ਼ੀਸ਼ੇ ਟੁੱਟ ਗਏ ਆ, ਸਾਹਮਣੇ ਘਰ ਦਿਖਣ ਡਿਆ ਜਿਹੜਾ ਇੰਨਾ ਜ਼ਬਰਦਸਤ ਧਮਾਕਾ ਸੀਗਾ। ਉਹ ਸਾਹਮਣੇ ਜਗ੍ਹਾ ਜਿੱਥੇ ਡਿੱਗਿਆ। ਰਾਜੂ ਬੇਲਾ ਸ਼ਿਸ਼ਰਾ, ਬਲਾਕ ਕਾਹਨੂੰਵਾਨ, ਡਿਸਟ੍ਰਿਕਟ ਗੁਰਦਾਸਪੁਰ। ਬਹੁਤ ਵੱਡਾ ਟੋਇਆ ਪਿਆ, ਬਹੁਤ ਵੱਡਾ ਟੋਇਆ। ਤੁਹਾਨੂੰ ਦਿਖਾਉਂਦੇ ਆ।
ਫੁੱਟਦਾ ਹੀ ਚਲਾ ਗਿਆ ਨਾ। ਅਸੀਂ ਜੋ ਪਹਿਲਾਂ ਡਿੱਗਾ ਸੀ, ਕੋਠਿਆਂ ਤੇ ਚੜ੍ਹ ਗਿਆ ਸਾਡੇ।
ਚਾਰ ਜਗ੍ਹਾ ਤੇ ਡਿੱਗਿਆ ਜੀ, ਚਾਰ ਜਗ੍ਹਾ ਤੇ ਲਾਗੇ ਲਾਗੇ। ਆਹ ਟੋਇਆ ਦੇਖੋ।
ਹੈਲੋ।
ਅਸੀਂ ਮਰਮੁਰ ਜਾਣਾ ਵਾ, ਤੁਸੀਂ ਆ ਜਾਓ।
ਹੋਰ ਬੜਾ ਬੜਾ ਤਗੜੇ ਟੋਏ ਪਏ ਦੇ ਆ, ਬੜੇ ਬੜੇ ਤਗੜੇ ਟੋਏ ਪਏ ਆ। ਰਾਜੂ ਸ਼ਿਸ਼ਰੇ ਬੜੀ ਦੁਨੀਆ।
ਇੱਕ ਟੋਇਆ ਆਹ ਆ ਜੀ, ਦੂਜਾ ਅਗਲੇ ਪਾਸੇ ਆ। ਜਿਸ ਤਰ੍ਹਾਂ ਲੰਘਦਾ ਗਿਆ ਜਾਂ ਸੁੱਟਦਾ ਗਿਆ ਆ, ਉਦਾਂ ਹੀ ਲਾਈਨ ਸਿਰ ਹੀ ਚਾਰ ਟੋਏ ਆ ਬੜੇ ਬੜੇ ਤਗੜੇ।
ਆਹ ਤਾਰਾਂ ਵੀ ਟੁੱਟੀਆਂ ਬਿਜਲੀ ਦੀਆਂ। ਇਹ ਤੁਸੀਂ ਧਮਾਕੇ ਦਾ ਇੰਪੈਕਟ ਦੇਖੋ ਕਿ ਬਿਜਲੀ ਦੀਆਂ ਤਾਰਾਂ ਟੁੱਟ ਗਈਆਂ, ਕਿੱਡਾ ਜ਼ਬਰਦਸਤ ਧਮਾਕਾ ਹੋਏਗਾ। ਤੇ ਬਰੂਦ ਦੀ ਸਮੈਲ ਜਿਹੜੀ ਆ ਅਜੇ ਵੀ ਹਵਾ ਦੇ ਵਿੱਚ ਆ। ਆਹ ਵਾਲਾ ਟੋਇਆ ਥੋੜ੍ਹਾ ਜਿਹਾ ਛੋਟਾ ਆ, ਜਿਹੜਾ ਤੁਹਾਨੂੰ ਪਹਿਲੇ ਦਿਖਾਇਆ ਉਹ ਬਹੁਤ ਵੱਡਾ।
ਸਾਫ ਕੰਧਾਂ, ਛੱਤ ਹਿੱਲ ਗਏ।
ਬਹੁਤ ਦੁਨੀਆ ਇਕੱਠੀ ਹੋਈ ਹੈ ਜੀ। ਪਿੰਡ ਰਾਜੂ ਬੇਲਾ ਛਿਛਰਾ, ਬਲਾਕ ਕਾਹਨੂੰਵਾਨ, ਗੁਰਦਾਸਪੁਰ।
ਕੋਈ ਜਹਾਜ਼ ਦਾ ਮੂੰਹ ਆਪਣੇ ਪਿੰਡਾਂ ਨੂੰ ਕਰੋ।
ਆਹ ਸਾਹਮਣੇ ਘਰ ਆ, ਉਹਨਾਂ ਦੇ ਸ਼ੀਸ਼ੇ ਟੁੱਟ ਗਏ ਆ ਧਮਕ ਨਾਲ। ਇਹ ਬਿਜਲੀ ਦੀਆਂ ਤਾਰਾਂ ਤੁਸੀਂ ਦੇਖਦੇ ਹੋਵੋਗੇ, ਬਿਜਲੀ ਦੀਆਂ ਤਾਰਾਂ ਟੁੱਟ ਗਈਆਂ ਆ।
ਇਹ ਇਧਰੋਂ ਡਿੱਗਾ ਯਾਰ।
ਪਿੰਡ ਰਾਜੂ ਬੇਲਾ ਛਿਛਰਾ, ਕਾਹਨੂੰਵਾਨ, ਗੁਰਦਾਸਪੁਰ। ਆਹ ਟੋਇਆ ਬਹੁਤ ਵੱਡਾ।
ਹਾਂਜੀ, ਹਾਂਜੀ। ਹਾਂ, ਦੇਖ।
ਇਹ ਕ੍ਰੇਟਰ ਬਣਿਆ ਪੂਰਾ ਕ੍ਰੇਟਰ, ਜਿੱਦਾਂ ਉਲਕਾ ਪਿੰਡ ਡਿੱਗਣ ਤੋਂ ਬਾਅਦ ਕ੍ਰੇਟਰ ਬਣਦੇ ਆ ਨਾ।
ਇੱਧਰ, ਇੱਧਰ, ਇੱਧਰ ਸੱਚ, ਦੋ ਇੱਧਰ, ਦੋ ਇੱਥੇ।
ਉਸ ਤੋਂ ਇਲਾਵਾ ਉਹ ਪਰਾਂ ਵੀ ਆ ਜੀ।
ਆਹ ਵੇਖੋ ਭਾਜੀ, ਉੱਥੇ ਜਾਓ, ਉੱਥੇ ਟੋਇਆ ਪਿਆ।
ਉਹ ਅਗਲੇ ਪਾਸੇ ਵੀ ਆ, ਚਾਰ ਤੋਂ ਪੰਜ ਜਗ੍ਹਾ ਤੇ ਬਲਾਸਟ ਹੋਇਆ। ਆਹ ਮਿੱਟੀ ਦੇਖੋ ਕਿੱਡੀ ਕਿੱਡੀ ਦੂਰ ਤੱਕ ਆ ਕੇ ਡਿੱਗੀ ਆ ਟੋਏ ਤੋਂ ਬਾਹਰ। ਆਹ ਵੇਖੋ ਤੁਸੀਂ ਕਿੱਡੀ ਕਿੱਡੀ ਦੂਰ ਤੱਕ ਮਿੱਟੀ ਗਈ ਆ ਆਹ ਟੋਏ ਦੀ। ਆਹ ਟੋਇਆ।
ਦੂਸਰਾ ਉਹ ਆ, ਉਹ ਪਬਲਿਕ ਇਕੱਠੀ ਹੋਈ ਆ। ਇੱਕ ਉਹ ਆ, ਉਹ ਸਾਹਮਣੇ ਦੂਰ। ਇੱਕ ਇੱਧਰ ਆ, ਇੱਕ ਥੋੜਾ ਜਿਹਾ ਹਟਵਾਂ ਦੱਸਿਆ ਜਾ ਰਿਹਾ। ਚਲੋ ਮੈਂ ਵੀਡੀਓ ਖਤਮ ਕਰਦਾ, ਮੁੜ ਕੇ ਜਾਮ ਲੱਗ ਗਿਆ, ਗੱਡੀ ਕੱਢਣੀ ਔਖੀ ਹੋ ਜਾਣੀ ਆ। ਵੀਡੀਓ ਖਤਮ ਕਰਦਾ।
ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਲਾਈਵ ਤਸਵੀਰਾਂ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੀਆਂ, ਕਾਹਨੂੰਵਾਨ ਦੀਆਂ ਲਾਈਵ ਤਸਵੀਰਾਂ ਨੇ, ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਔਰ ਦੱਸਿਆ ਜਾ ਰਿਹਾ ਕਿ ਦੇਰ ਰਾਤ ਜਹਾਜ਼ ਡਿੱਗਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਚਾਰ ਜਗ੍ਹਾਵਾਂ ਤੇ ਕਿੰਨੇ ਡੂੰਘੇ ਟੋਏ ਜੋ ਕਿ ਪੈ ਗਏ। ਔਰ ਦੱਸਿਆ ਜਾ ਰਿਹਾ ਕਿ ਜੋ ਇਸ ਦੇ ਨੇੜੇ ਘਰ ਸੀ, ਲੋਕਾਂ ਦੇ ਘਰ ਸੀ, ਇੰਨੀ ਜ਼ਿਆਦਾ ਇਸ ਦੀ ਧਮਾਕਾ ਸੀ, ਇੰਨਾ ਜ਼ਿਆਦਾ ਇਹ ਜ਼ੋਰ ਨਾਲ ਡਿੱਗਿਆ ਕਿ ਲੋਕਾਂ ਦੇ ਘਰਾਂ ਦੇ ਜੋ ਕਿ ਸ਼ੀਸ਼ੇ ਤੱਕ ਟੁੱਟ ਗਏ। ਲੋਕਾਂ ਦੇ ਘਰਾਂ ਦੇ ਸ਼ੀਸ਼ਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਦੇਖ ਸਕਦੇ ਹੋ ਲੋਕ ਇਸ ਜਗ੍ਹਾ ਦੇ ਉੱਤੇ ਇਕੱਠੇ ਹੋਏ ਨੇ, ਜਿਸ ਜਗ੍ਹਾ ਦੇ ਉੱਤੇ ਜਹਾਜ਼ ਡਿੱਗਣ ਦੇ ਨਾਲ ਜੋ ਕਿ ਟੋਏ ਪੈ ਗਏ। ਤੁਸੀਂ ਆਪਣੀ ਸਕਰੀਨ ਦੇ ਉੱਤੇ ਲਾਈਵ ਤਸਵੀਰਾਂ ਨੂੰ ਦੇਖਿਆ ਔਰ ਦੇਖ ਸਕਦੇ ਹੋ ਕਿ ਕਿਵੇਂ ਜੋ ਕਿ ਲੋਕ ਪੈਨਿਕ ਨੇ, ਲੋਕਾਂ ਦੇ ਮਨਾਂ 'ਚ ਡਰ ਦਾ ਮਾਹੌਲ ਹੈ।